ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Gurpreet Sandhu। ਤੇ ਫਿਰ ਕੀ ਖਿਆਲ ਆ ਨੂਰ ਦੇ ਮਾਮਿਆਂ ਬਾਰੇ? ਕਮੈਂਟ ਕਰ ਦਿਓ ਸਾਰੇ। ਨੂਰ ਦੇ ਮਾਮੇ ਆਹ ਵੀਡੀਓ ਦੇਖ ਕੇ ਆਪਦੇ ਘਰੇ ਚਲਾ ਲੈਣ। ਆਹ ਵੀਡੀਓ ਤੁਹਾਨੂੰ ਮੈਂ ਦਿਖਾਉਣਾ, ਇਹਦੇ ਵਿੱਚ ਇੱਕ ਵੀ ਗੱਲ ਸਹੀ ਹੋਈ, ਤੁਸੀਂ ਜਿਵੇਂ ਮਰਜ਼ੀ ਕਰ ਲਿਓ। ਹਲੇ ਵੀ ਜਿਹੜੇ ਗਲਤ ਕਮੈਂਟ ਕਰਦੇ ਆ ਨਾ, ਹਲੇ ਵੀ ਗਲਤ ਕਮੈਂਟ ਕਰਦੇ ਆ, ਇਹਨਾਂ ਨੂੰ ਸਹੀ ਸਾਬਤ ਕਰਦੇ ਆ। ਆਹ ਸਹੀ ਵਾਲੇ ਵੀਡੀਓ ਦੇਖ ਲਓ, ਇਹਨਾਂ ਦੀ ਰੀਸ ਨਾਲ ਸਾਡੇ ਵੀ ਲੱਗ ਗਏ ਤੇ ਉਹ ਵੀ ਇਹੀ ਕੁਛ ਕਰਨਗੇ। ਲਾਹਨਤਾਂ ਉਹਨਾਂ ਨੂੰ ਵੀ ਪੈਣਗੀਆਂ, ਲਾਹਨਤਾਂ ਇਹਨਾਂ ਨੂੰ ਵੀ ਪਾਉਣੀਆਂ ਬਣਦੀਆਂ। ਪਹਿਲਾਂ ਵੀਡੀਓ ਦੇਖ ਲਓ ਚੰਗੀ ਤਰ੍ਹਾਂ ਤੇ ਕਮੈਂਟ ਇੰਨੇ ਕੁ ਕਰਿਓ, ਕਮੈਂਟ ਜ਼ਰੂਰੀ ਆ, ਫੇਰ ਹੀ ਗਾਲਾਂ ਨਿਕਲਣਗੀਆਂ। ਨਵੀਂ ਤੋਂ ਨਵੇਂ ਕਮੈਂਟ ਕਰਿਆ ਕਰੋ, ਨਵੇਂ ਤੋਂ ਨਵੇਂ, ਕਿਉਂਕਿ ਪੁਰਾਣੇ ਤਾਂ ਪੁਰਾਣੇ ਹੋ ਗਏ। ਇੰਨੀਆਂ ਲਾਹਨਤਾਂ ਜਿਹੜੇ ਬੰਦੇ ਦੇ ਸ਼ਰਮ ਪਾਸੇ ਦੀ ਲੰਘ ਜਾਂਦੀ ਆ, ਉਹਦਾ ਹੱਲ ਤਾਂ ਵੈਸੇ ਕੋਈ ਹੈ ਨਹੀਂ, ਪਰ ਇਹਨੂੰ ਲਾਹਨਤਾਂ ਲਾਹਨਤਾਂ ਪਾਉਣਾ ਤਾਂ ਆਪਣੀਆਂ ਹੱਕ ਹੀ ਆ। ਆ ਜਾਓ ਫਿਰ ਪਹਿਲਾਂ ਵੀਡੀਓ ਦੇਖ ਲਓ।
No, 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 no.
ਨੂਰ ਦੀ ਮੰਮੀ ਡੱਬੀ ਦੀ ਤਾਰ ਸੈੱਟ ਕਰੀ ਆ, ਤਾਰ ਚੱਲੀ ਨਹੀਂ, ਕੀ ਖਰਾਬੀ ਹੋ ਗਈ? ਨੂਰ ਦੀ ਮੰਮੀ ਭਿੱਜੀ ਖੜੀ ਹੈ। ਭਿੱਜੀ।
ਦੇਖ ਲਈ ਵੀਡੀਓ ਤੇ ਨੂਰ ਦੇ ਮਾਮਿਆਂ ਦਾ ਕੀ ਖਿਆਲ ਆ ਫਿਰ ਇਹਦੇ ਬਾਰੇ? ਘਰੇ ਦਿਖਾਉਣੀ ਆ ਯਾਰ। ਕਿੱਡਾ ਖੱਚ ਬੰਦਾ ਯਾਰ। ਯਾਰ ਮੈਂ ਹੈਰਾਨ ਆ ਯਾਰ। ਮੈਂ ਨਾ ਪਿੰਡ ਲੈਵਲ ਤੇ ਹੀ ਗੱਲ ਕਰਦਾ, ਪਿੰਡ ਦੇ ਵਿੱਚ ਨਾ ਕੋਈ ਵੀ ਗੱਲ ਹੋ ਜੇ ਨਾ, ਕੋਈ ਵੀ ਜੇ ਕੋਈ ਆਂਢ ਗੁਆਂਢ ਨਾ ਖੜੇ ਤਾਂ ਆਪਣਾ ਮਰਨ ਹੋ ਜਾਂਦਾ। ਕੋਈ ਯਾਰ ਕੋਈ ਆਪਣੇ ਮਸਲਿਆਂ ਦੇ ਵਿੱਚ ਕੋਈ ਆਵੇ ਨਾ, ਆਪਣਾ ਮਰਨ ਹੋ ਜਾਂਦਾ। ਇਹ ਬੰਦੇ ਕਰਦੇ ਕੀ ਪਏ ਆ ਯਾਰ? ਇਹ ਸਾਬਤ ਕੀ ਕਰਨਾ ਚਾਹੁੰਦਾ ਵੀ ਮੇਰੀ ਜਨਾਨੀ ਦੇ ਆਹ ਦੇਖ ਲਓ ਸਾਰਾ ਕੁਝ। ਇਹੋ ਜਿਹੇ ਬੰਦੇ ਖੱਚ, ਇਹੋ ਜਿਹੇ ਬੰਦੇ ਆਪਣੇ ਵੀ ਇੱਥੇ ਪੰਜਾਬ ਦੇ ਵਿੱਚ ਹੁਣ ਸ਼ੁਰੂ ਹੋ ਗਏ, ਤੇ ਜੇ ਉਹਨਾਂ ਨੂੰ ਹੁਣੇ ਨਾ ਨਾ ਨੱਥ ਪਾਈ ਤਾਂ ਫਿਰ ਨੱਥ ਨਹੀਂ ਪੈਂਦੀ। ਪਾ ਦਿਓ ਇਹਨੂੰ ਲਾਹਨਤਾਂ ਜਿੰਨੀਆਂ ਬਣਦੀਆਂ। ਵੀਡੀਓ ਤੁਸੀਂ ਦੇਖ ਲਿਓ, ਦੇਖ ਕੇ ਕਮੈਂਟ ਉਸ ਹਿਸਾਬ ਨਾਲ ਕਰਿਓ। ਪਹਿਲਾਂ ਵੀਡੀਓ ਦੇਖ ਕੇ ਨਾ ਉਸ ਹਿਸਾਬ ਨਾਲ ਕਮੈਂਟ ਕਰਿਓ, ਜੇ ਤੁਹਾਨੂੰ ਲੱਗਦਾ ਵੀ ਕਮੈਂਟ ਕਰਨ ਵਾਲਾ ਫੇਰ ਕਮੈਂਟ ਕਰਿਓ। ਤੇ ਇਹਨੂੰ ਜਿੰਨਾ ਹੋ ਸਕਦਾ ਉਨੀਆਂ ਹੀ ਲਾਹਨਤਾਂ ਪਾ ਦਿਓ। ਇੱਕ ਇਹ ਪੰਜਾਬੀ ਦਾ ਜਲੂਸ ਕੱਢਦਾ, ਬਹੁਤ ਜ਼ਿਆਦਾ ਜਲੂਸ ਕੱਢਦਾ ਪੰਜਾਬੀ ਦਾ ਇਹ। ਕੋਈ ਨਹੀਂ, ਆਪਾਂ ਅਗਲੀ ਵੀਡੀਓ 'ਚ ਗੱਲ ਕਰਦੇ ਹਾਂ। ਤੇ ਤੁਸੀਂ ਇਹਦੀ ਇਹਨੂੰ ਲਾਹਨਤਾਂ ਪਾਓ ਪਹਿਲਾਂ, ਇਹਦੇ ਤੋਂ ਕੀ ਸਿੱਖਿਆ ਮਿਲੀ ਹੈ ਤੇ ਕੀ ਕੁਝ ਦਿਖਾਉਣ ਨੂੰ ਇਹ ਫਿਰਦੀ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।